ਇਹ ਤਕਰੀਬਨ 3 ਤੋਂ 5 ਮਿੰਟ ਦੇ ਵਿੱਚ ਵਿੱਚ ਦੁੱਧ ਚੋ ਦਿੰਦੀ ਹੈ ਜੀ ਪਸ਼ੂ ਦਾ। ਪਸ਼ੂਆਂ ਵਾਸਤੇ ਅਸੀਂ ਮਸ਼ੀਨ ਇਹ ਦਿੰਦੇ ਆ ਜੀ ਇਹ।
15 ਪਸ਼ੂਆਂ ਵਾਸਤੇ ਵਧੀਆ ਕਾਰਗਰ ਹੈ।
15, ਹਾਂਜੀ, 15 ਗਾਵਾਂ ਵਾਸਤੇ ਮਸ਼ੀਨ ਦਿੰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਧਾਰਾਂ ਚੋਣ ਵਾਲੀਆਂ ਮਸ਼ੀਨਾਂ ਵਿਖਾਉਣੀਆਂ ਵੀ ਇਹ ਧਾਰਾਂ ਚੋਣ ਵਾਲੀਆਂ ਮਸ਼ੀਨਾਂ ਲੱਗਦੀਆਂ ਕਿਵੇਂ ਐ, ਕਿੰਨਾ ਕੁ ਇਹਨਾਂ ਦਾ ਪ੍ਰਾਈਜ਼ ਹੁੰਦਾ, ਕਿੱਥੋਂ ਇਹ ਮਿਲਦੀਆਂ, ਕਿਵੇਂ ਆਪਾਂ ਮੰਗਵਾਉਣੀਆਂ। ਤੇ ਆਪਾਂ ਇਸ ਟਾਈਮ ਖੜ੍ਹੇ ਸੀ ਜੀ ਮਾਛੀਵਾੜਾ ਸਾਹਿਬ ਦੇ ਵਿੱਚ, ਇੱਕ ਡੇਅਰੀ ਫਾਰਮ ਦੇ ਵਿੱਚ ਆਪਾਂ ਪਹੁੰਚੇ ਹੋਏ ਸੀ। ਪਹਿਲਾਂ ਬਾਈ ਆਪਾਂ ਨੂੰ ਮਸ਼ੀਨ ਇਹ ਲਾ ਕੇ ਦਿਖਾਊਗਾ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਮਸ਼ੀਨ ਆਉਂਦੀ ਕਿੰਨੇ ਕੁ ਦੀ ਹੈ ਤੇ ਇਹਦੀ ਕਿੰਨੀ ਕੁ ਗਾਰੰਟੀ ਵਾਰੰਟੀ ਰਹਿੰਦੀ ਹੈ ਤੇ ਆਪਾਂ ਇਹਨੂੰ ਮੰਗਵਾ ਕਿਵੇਂ ਸਕਦੇ ਹਾਂ। ਉਹਦੇ ਵਾਸਤੇ ਆਪਾਂ ਤੁਹਾਨੂੰ ਸਕਰੀਨ 'ਤੇ ਨੰਬਰ ਵੀ ਦੇਵਾਂਗੇ। ਬਾਕੀ ਮਸ਼ੀਨ ਦੀ ਡਿਟੇਲ ਜਾਣਨ ਵਾਸਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਐਂ ਦੱਸੋ ਵੀ ਇਹ ਮਸ਼ੀਨ ਲਾਉਣ ਦਾ ਬੈਨੀਫਿਟ ਕੀ ਹੋ ਜਾਂਦਾ ਕਿਸਾਨਾਂ ਨੂੰ ਤੇ ਇਹ ਕਿੰਨੇ ਕੁ ਟਾਈਮ ਦੇ ਵਿੱਚ ਜਿਹੜੀ ਜਾਨਵਰ ਦੀਆਂ ਧਾਰਾਂ ਜਿਹੜੀ ਉਹ ਚੋ ਦਿੰਦੀ ਹੈ, ਵੀ ਟਾਈਮ ਇਹਨੂੰ ਕਿੰਨਾ ਕੁ ਲੱਗਦਾ?
ਦੇਖੋ ਜੀ, ਪਹਿਲਾਂ ਤਾਂ ਮਸ਼ੀਨ ਦੇ ਫਾਇਦੇ ਬਹੁਤ ਜ਼ਿਆਦਾ ਨੇ ਤੇ ਜੇ ਆਪਾਂ ਗਿਣੀਏ ਤਾਂ ਦੁੱਧ ਸਾਫ਼ ਸੁਥਰਾ ਜੀ, ਦੁੱਧ ਪੂਰਾ ਚਵਾਈ, ਠੀਕ ਹੈ ਜੀ, ਟਾਈਮ ਘੱਟ ਲੱਗਦਾ ਹੈਗਾ, ਫਿਰ ਮਿਹਨਤ ਘੱਟ ਜਾਂਦੀ ਹੈ ਜੀ, ਲੇਬਰ ਘੱਟ ਜਾਂਦੀ ਆ। ਬਾਕੀ ਜਿਹੜਾ ਕੰਮ ਮਸ਼ੀਨ ਨੇ ਕਰਨਾ ਆ, ਮਸ਼ੀਨ ਨੇ ਥੱਕਣਾ ਨਹੀਂ ਹੈਗਾ ਜੀ ਤੇ ਮਸ਼ੀਨ ਨੇ ਲਗਾਤਾਰ ਆਪਣਾ ਕੰਮ ਕਰੀ ਜਾਣਾ ਹੈਗਾ। ਮਸ਼ੀਨ ਨੂੰ ਤਾਂ ਜ਼ਰੂਰਤ ਜਿਹੜੀ ਸਰਵਿਸ ਦੀ ਹੈਗੀ ਆ, ਉਹ ਸਰਵਿਸ ਮਿਲੀ ਜਾਵੇ ਤੇ ਮਸ਼ੀਨ ਵਧੀਆ ਮੇਨਟੇਨੈਂਸ ਟਾਈਮ ਨਾਲ ਹੋਈ ਜਾਵੇ, ਮਸ਼ੀਨ ਕਦੇ ਕੰਮ ਤੋਂ ਜਵਾਬ ਨਹੀਂ ਦਿੰਦੀ। ਤੇ ਕੰਮ ਨੂੰ ਸੌਖਾ ਕਰਨ ਦੇ ਲਈ ਮਸ਼ੀਨ ਦੀ ਵਰਤੋਂ ਤਾਂ ਕਰਨੀ ਹੀ ਪੈਣੀ ਹੈ ਜੀ। ਤੇ ਇਹ ਖੋਸਲਾ ਟੈਕ ਦੀ ਮਸ਼ੀਨ ਹੈਗੀ ਆ ਸਾਡੀ ਤੇ ਇਹ ਮਾਡਲ ਹੈਗਾ ਈਕੋ 25T ਜੀ।
ਠੀਕ ਹੈ ਜੀ।
ਤੇ ਇਹ ਮਸ਼ੀਨ ਦੀ ਕੀਮਤ ਜੇ ਮੈਂ ਤੁਹਾਨੂੰ ਦੱਸਾਂ ਤਾਂ ਇਹ 25,000 ਰੁਪਏ ਦੀ ਹੈਗੀ ਆ ਜੀ।
ਅੱਛਾ, ਇਹ ਓਨਲੀ 25,000 ਦੀ ਆ?
ਹਾਂਜੀ, ਸਿਰਫ 25,000 ਦੀ ਹੈ ਜੀ।
ਠੀਕ ਹੈ ਜੀ।
ਤੇ ਇਹ 15 ਪਸ਼ੂਆਂ ਵਾਸਤੇ ਅਸੀਂ ਮਸ਼ੀਨ ਇਹ ਦਿੰਦੇ ਆ ਜੀ ਇਹ।
15 ਪਸ਼ੂਆਂ ਵਾਸਤੇ ਵਧੀਆ ਕਾਰਗਰ ਹੈ।
15, ਹਾਂਜੀ, 15 ਗਾਵਾਂ ਵਾਸਤੇ ਮਸ਼ੀਨ ਦਿੰਦੇ ਆ ਜੀ। ਤੇ ਇਸ ਮਸ਼ੀਨ ਦੇ ਵਿੱਚ ਸਾਡੇ ਜਿਹੜੇ ਵੀ ਇੰਟਰਨੈਸ਼ਨਲ ਸਟੈਂਡਰਡਸ ਹੁੰਦੇ ਨੇ, ਜਿੱਦਾਂ ਕਿ ਫੂਡ ਗ੍ਰੇਡ ਦੀਆਂ ਪਾਈਪਾਂ ਹੋ ਗਈਆਂ ਜੀ, ਫੂਡ ਗ੍ਰੇਡ ਦਾ ਸਟੇਨਲੈਸ ਸਟੀਲ ਦਾ ਮਿਲਕ can ਹੋ ਗਿਆ ਜੀ, ਤੇ ਉਹ ਸਾਰੀਆਂ ਇਹਦੇ ਵਿੱਚ ਜੋ ਵੀ ਸਟੈਂਡਰਡ ਹੈਗੇ ਨੇ, ਉਹ ਪੈਰਾਮੀਟਰਸ ਹੈਗੇ ਨੇ, ਉਹ ਪੂਰੇ ਹੁੰਦੇ ਨੇ, ਜੋ ਵੀ ਇੰਟਰਨੈਸ਼ਨਲ ਸਟੈਂਡਰਡ ਹੈਗਾ ਹੈ।
ਇੰਟਰਨੈਸ਼ਨਲ ਲੈਵਲ ਦੇ ਸਟੈਂਡਰਡ ਆਪਾਂ ਨੂੰ ਮਿਲ ਜਾਂਦੇ ਆ, ਹਨਾ?
ਬਿਲਕੁਲ ਜੀ, ਬਿਲਕੁਲ ਜੀ। ਤੇ ਇਹਦੇ ਵਿੱਚ ਅਸੀਂ 25 ਲੀਟਰ ਦਾ ਦੁੱਧ ਵਾਲਾ ਕੈਨ ਲਗਾਇਆ ਹੋਇਆ ਜੀ।
ਠੀਕ ਹੈ ਜੀ।
ਤੇ 25 ਲੀਟਰ ਹਾਂਜੀ, ਇਹ ਸਾਰਾ ਇਨਕਲੂਡ, ਸਾਰਾ ਕੰਪਲੀਟ, ਜੋ ਇਸ ਟਾਈਮ ਮਸ਼ੀਨ ਇਹ ਸਾਰੀ ਵਰਕ ਕਰਦੀ ਪਈ ਹੈ, ਸਾਰਾ ਇਹ ਵਨ ਪੀਸ ਰੈਡੀ ਦਵਾਂਗੇ ਸਾਰਾ।
ਵਿੱਚ ਹੀ ਆਉਂਦਾ ਜੀ? ਠੀਕ ਹੈ ਵੀ।
ਇਹਦੇ ਵਿੱਚ ਕੋਈ ਅਲੱਗ ਤੋਂ ਅਸੈਸਰੀ ਨਹੀਂ ਲੈਣੀ ਪੈਂਦੀ।
ਠੀਕ ਹੈ ਜੀ।
ਸਾਰਾ ਕੰਪਲੀਟ ਹੀ ਸਮਾਨ ਮਿਲੇਗਾ ਜੀ ਇਹਦੇ ਵਿੱਚ।
ਵੀ ਆਪਾਂ ਨੂੰ 25,000 ਰੁਪਏ ਦੀ ਇਹ ਧਾਰਾਂ ਚੋਣ ਵਾਲੀ ਮਸ਼ੀਨ ਮਿਲ ਜਾਣੀ ਹੈ ਤੇ 25 ਲੀਟਰ ਦਾ ਇਹਦੇ ਨਾਲ ਕੈਨ ਆ ਜਾਊਗਾ, ਹਨਾ?
ਹਾਂਜੀ, ਬਿਲਕੁਲ।
ਬਾਈ ਜੀ, ਇਹ ਇੱਕ ਪਸ਼ੂ ਦੀ ਕਿੰਨੇ ਕੁ ਟਾਈਮ 'ਚ ਫਿਰ ਚਵਾਈ ਕਰ ਦਿੰਦੀ ਆ?
ਇਹ ਤਕਰੀਬਨ 3 ਤੋਂ 5 ਮਿੰਟ ਦੇ ਵਿੱਚ ਵਿੱਚ ਦੁੱਧ ਚੋ ਦਿੰਦੀ ਹੈ ਜੀ ਪਸ਼ੂ ਦਾ ਸਾਰਾ।
5 ਮਿੰਟ ਦੇ ਵਿੱਚ ਇਹ ਧਾਰਾਂ ਦੀ ਚਵਾਈ ਕਰ ਦਿੰਦੀ ਹੈ ਤੇ ਤੁਸੀਂ ਦੱਸਿਆ ਵੀ 15 ਤੋਂ 20 ਪਸ਼ੂਆਂ ਦੀ ਚਵਾਈ।
ਹਾਂਜੀ ਹਾਂਜੀ, 15-20 ਪਸ਼ੂਆਂ ਵਾਸਤੇ ਅਸੀਂ ਇਹ ਮਸ਼ੀਨ ਦਿੰਦੇ ਆ ਜੀ ਇਹ।
ਠੀਕ ਹੈ, ਤੇ ਇਹਦੀ ਮੋਟਰ ਦੀ ਆਪਾਂ ਗੱਲ ਕਰੀਏ ਜੀ?
ਇਹਦੀ ਮੋਟਰ ਜੀ ਦੇਖੋ, ਇਹ ਇਨਵਰਟਰ ਤੇ ਵੀ ਚੱਲਦੀ ਆ, ਤੇ ਇਹਦੀ ਜਿਹੜੀ ਪਾਵਰ ਹੈਗੀ ਹੈ, ਇਹ ਪੌਣੇ HP ਦੀ ਮੋਟਰ ਪੰਪ ਦੀ ਪਾਵਰ ਹੈਗੀ ਹੈ ਜੀ ਇਹਦੀ।
ਠੀਕ ਹੈ ਜੀ।
ਤੇ ਇਹ ਇਨਵਰਟਰ ਤੇ ਵੀ ਚੱਲੂਗੀ, ਸਿਰਫ 2 ਐਂਪੀਅਰ ਲਊਗੀ ਜੀ ਇਹ।
ਠੀਕ ਹੈ।
ਹਾਂਜੀ।
2 ਐਂਪੀਅਰ ਲੈਂਦੀ ਹੈ।
2 ਐਂਪੀਅਰ ਲੈਂਦੀ ਆ, ਹੈਵੀ ਡਿਊਟੀ ਮਸ਼ੀਨ ਆ। ਦੇਖੋ, ਚਾਰੋਂ ਟਾਇਰਾਂ ਦੇ ਉੱਤੇ, ਟਰਾਲੀ ਦੇ ਉੱਤੇ ਫਿੱਟ ਕੀਤੀ ਹੋਈ ਆ। ਜਿੱਦਾਂ ਮਰਜ਼ੀ ਇੱਧਰ ਉੱਧਰ ਲੈ ਕੇ ਜਾਣ ਵਾਸਤੇ, ਲੇਡੀਜ਼ ਨੂੰ, ਬੱਚਿਆਂ ਵਾਸਤੇ, ਸਾਰਿਆਂ ਵਾਸਤੇ ਇਹ ਸੌਖੀ ਹੈਗੀ ਹੈ ਚਲਾਣੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਇੱਕ ਜਦੋਂ ਆਪਾਂ ਮਸ਼ੀਨ ਨਾਲ ਇਹ ਧਾਰ ਚਵਾਈ ਕਰਦੇ ਹਾਂ ਨਾ, ਇਹ ਆਪਣਾ ਮੀਟਰ ਲੱਗਿਆ, ਇਹਦਾ ਪ੍ਰੈਸ਼ਰ ਕਿੰਨਾ ਕੁ ਰੱਖਣਾ ਚਾਹੀਦਾ?
ਹਾਂਜੀ, ਇਹਦਾ ਪ੍ਰੈਸ਼ਰ ਜਿਹੜਾ ਹੈਗਾ ਜੀ, ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਦੇ ਨਾਲ 350 ਤੋਂ 400 ਦੇ ਵਿੱਚ ਵਿੱਚ ਪ੍ਰੈਸ਼ਰ ਹੋਣਾ ਚਾਹੀਦਾ ਜੀ।
ਠੀਕ ਹੈ, 350 ਤੋਂ 400।
ਹਾਂਜੀ, ਜਿਹੜੀ ਨਰਮ ਧਾਰ ਦੇ ਪਸ਼ੂ ਹੈਗੇ ਨੇ ਉਹਦੇ ਲਈ 350 ਜੀ, ਤੇ ਜੇ ਕਿਸੇ ਦੀ ਹਾਰਡ ਧਾਰ ਹੋ ਜਾਂਦੀ ਹੈ ਤਾਂ ਉੱਥੇ ਫਿਰ 400 ਪ੍ਰੈਸ਼ਰ ਕਰ ਦਿੰਦੇ ਆ ਜੀ ਆਪਾਂ।
ਠੀਕ ਹੈ ਜੀ।
ਤੇ ਮੈਂ ਜਿੱਦਾਂ ਤੁਹਾਨੂੰ ਕਿਹਾ ਸੀਗਾ ਵੀ ਰਬੜ ਦੀਆਂ ਜਿਹੜੀ ਖੋਸਲਾ ਟੈਕ ਬ੍ਰਾਂਡ ਦੇ ਵਿੱਚ ਨਾ ਅਸੀਂ ਇਹਦੀ ਰਬੜ ਲਗਾਉਂਦੇ ਆ ਜਿਹੜੀ ਫੂਡ ਗ੍ਰੇਡ ਦੀ ਲਗਾਉਂਦੇ ਆ। ਆਹ ਉਹਦੇ ਤੇ ਲੋਗੋ ਵੀ ਬਣਿਆ ਹੋਇਆ ਹੈਗਾ। ਹਾਂਜੀ, ਇਹ ਸਾਰਾ ਫੂਡ ਗ੍ਰੇਡ ਦਾ ਕਾਂਟੇ ਤੇ ਕੜਛੀ ਦਾ ਲੋਗੋ ਬਣਿਆ ਹੁੰਦਾ। ਇਹ ਜਿਹੜੀਆਂ ਥਣਾਂ ਵਾਲੀਆਂ ਰਬੜਾਂ ਹੁੰਦੀਆਂ, ਇਹਨਾਂ ਤੇ ਸਾਰਿਆਂ ਦੇ ਉੱਤੇ ਸਾਡੀਆਂ ਤੇ ਲੱਗਿਆ ਹੋਏਗਾ ਜੀ।
ਲੋਗੋ ਆਪਾਂ ਇੱਧਰ ਵੀ ਦੇਖ ਸਕਦੇ ਹਾਂ ਨਾ ਵੀ ਸਟੀਲ ਵਾਲੇ
ਹਾਂਜੀ, ਇਹ ਸਟੀਲ ਵਾਲੇ ਤੇ ਅਸੀਂ ਆਪਣਾ ਬ੍ਰਾਂਡ ਕੀਤਾ ਹੋਇਆ ਹੈਗਾ ਜੀ। ਇਹ ਸਾਡਾ ਬ੍ਰਾਂਡ ਦਾ ਹੈਗਾ ਸਾਰਾ। ਕੱਲੀ ਕੱਲੀ ਚੀਜ਼ ਸਾਡੀ ਆਪਣੀ ਇਨ ਹਾਊਸ ਬਣਦੀ ਹੈਗੀ, ਅਸੀਂ ਕਿਤੋਂ ਬਾਹਰੋਂ ਕਿਤੋਂ ਨਹੀਂ ਲੈਂਦੇ ਹੈਗੇ ਕੋਈ ਸਮਾਨ।
ਤੇ ਇਹ ਬਾਈ ਜੀ ਮੰਗਵਾਉਣੀ ਹੋਵੇ ਕਿਸੇ ਨੇ ਮਸ਼ੀਨ ਤੇ ਕਿੱਥੇ ਆਉਣਾ ਪਊਗਾ ਆਪਾਂ ਨੂੰ?
ਸਾਡਾ ਮਾਛੀਵਾੜਾ ਸਾਹਿਬ ਹੈਗਾ ਜੀ।
ਹਾਂਜੀ।
ਖੋਸਲਾ ਟੈਕ MILKING MACHINE, ਕੋਹਾੜਾ ਰੋਡ ਤੇ ਆਪਣਾ ਹੈਗਾ। ਸਾਡਾ ਆਫਿਸ ਵੀ ਉੱਥੇ ਹੀ ਹੈਗਾ ਤੇ ਮੈਨੂਫੈਕਚਰਿੰਗ ਯੂਨਿਟ ਵੀ ਉੱਥੇ ਹੀ ਹੈਗੀ ਆ। ਤੇ ਉੱਥੇ ਜਦੋਂ ਮਰਜ਼ੀ ਆ ਕੇ ਕੋਈ ਉੱਥੇ ਵੀ ਪਰਚੇਜ਼ ਕਰ ਸਕਦਾ, ਤੇ ਜੇ ਕੋਈ ਆਨਲਾਈਨ ਮੰਗਵਾਉਣਾ ਚਾਹੁੰਦਾ ਆ ਤਾਂ ਆਨਲਾਈਨ ਵੀ ਮੰਗਵਾ ਸਕਦਾ ਆ।
ਆਨਲਾਈਨ ਮੰਗਵਾਉਣ ਵਾਸਤੇ ਆਪਾਂ ਸਕਰੀਨ ਤੇ ਨੰਬਰ ਦੇ ਦਾਂਗੇ, ਉਹਨਾਂ ਤੇ ਕੰਟੈਕਟ ਕਰਕੇ।
ਬਿਲਕੁਲ ਜੀ, ਆਨਲਾਈਨ ਕੁਝ ਥੋੜੀ ਬਹੁਤ ਟੋਕਨ ਮਨੀ ਦੇ ਕੇ, 3000 ਜਾਂ 5000 ਰੁਪਏ ਟੋਕਨ ਮਨੀ ਦੇ ਕੇ ਕਸਟਮਰ ਆਪਣੇ ਘਰ ਤੱਕ ਮਸ਼ੀਨ ਮੰਗਵਾ ਸਕਦਾ ਸਾਡੇ ਕੋਲੋਂ, ਜਾਂ ਕਸਟਮਰ ਦੇ ਸ਼ਹਿਰ ਦੇ ਵਿੱਚ ਮਸ਼ੀਨ ਪਹੁੰਚ ਜਾਂਦੀ ਆ ਤੇ ਉਸ ਤੋਂ ਬਾਅਦ ਕਸਟਮਰ ਜਾ ਕੇ ਉੱਥੋਂ ਜਾ ਕੇ ਟਰਾਂਸਪੋਰਟ ਜਾਂ ਕੋਰੀਅਰ ਤੋਂ ਮਸ਼ੀਨ ਲੈ ਲੈਂਦਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਮਸ਼ੀਨ ਸੀਗੀ, ਇਹਦੀਆਂ ਖਾਸ ਗੱਲਾਂ ਆਪਾਂ ਤੁਹਾਨੂੰ ਸਾਰੀਆਂ ਦੱਸੀਆਂ, ਜਿਵੇਂ ਕਿ ਇਹ 3 ਤੋਂ ਲੈ ਕੇ 5 ਮਿੰਟਾਂ ਦੇ ਵਿੱਚ ਪਸ਼ੂ ਦੀ ਚਵਾਈ ਕਰ ਦਿੰਦੀ ਹੈ ਤੇ 15 ਤੋਂ 20 ਪਸ਼ੂਆਂ ਵਾਸਤੇ ਬਹੁਤ ਹੀ ਵਧੀਆ ਮਸ਼ੀਨ ਹੈ ਗਾਈਆਂ ਦੀ, ਇਹ ਧਾਰ ਚਵਾਈ ਕਰਦੀ ਹੈ। 25,000 ਰੁਪਈਆ ਬਾਈ ਜੀ ਹੋਰਾਂ ਨੇ ਇਹਦੀ ਕੀਮਤ ਦੱਸੀ ਹੈ ਤੇ 25 ਲੀਟਰ ਦਾ ਆਪਾਂ ਨੂੰ ਇਹਦੇ ਨਾਲ ਕੈਨ ਮਿਲ ਜਾਣਾ ਸਟੀਲ ਦਾ। ਤੇ ਜੇ ਕਿਸੇ ਵੀਰ ਨੇ ਇਹ ਮੰਗਵਾਉਣੀ ਹੋਵੇ, ਨੰਬਰਾਂ ਤੇ ਸੰਪਰਕ ਕਰ ਸਕਦਾ ਤੇ ਮਾਛੀਵਾੜਾ ਸਾਹਿਬ ਆ ਕੇ ਵੀ ਇਹ ਮਸ਼ੀਨ ਹੈ ਜਿਹੜੀ ਖਰੀਦ ਸਕਦਾ। ਧੰਨਵਾਦ ਜੀ ਸਾਰਿਆਂ ਦਾ।